ਭੱਠਲ ਜੀ, ਭੱਠਲ ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਅੱਜ ਇੱਕ ਪਹਿਲੀ ਪੰਜਾਬ ਦੀ congress ਦੀ ਕਨਵੈਨਸ਼ਨ ਸੀ, ਲੱਗਦਾ ਵੀ ਇੱਕ ਮਹਾ ਰੈਲੀ ਰੂਪ ਧਾਰਨ ਕੀਤੀ, congress ਦੇ ਕਾਰਜਕਰਤਾ ਇਸ ਟਾਈਮ ਪੱਬਾ ਭਾਰ ਪੈ ਚੁੱਕੇ ਆਉਣ ਵਾਲੀ ਲੋਕਸਭਾ ਚੋਣਾਂ ਨੂੰ ਲੈ ਕੇ?
ਦੇਖੋ, congress ਦੀ ਕਨਵੈਨਸ਼ਨ ਜਿਵੇਂ ਤੁਸੀਂ ਕਿਹਾ ਵੀ ਰੈਲੀ ਨਹੀਂ ਮਹਾਰੈਲੀ ਦੇ ਰੂਪ 'ਚ ਹੈਗੀ ਹੈ, ਕਿਉਂਕਿ ਜਿੰਨੇ ਬੰਦੇ ਅੰਦਰ ਉਦੋਂ ਡਬਲ ਬਾਹਰ ਫਿਰਦੇ ਸੀਗੇ। ਆ ਮੈਨੂੰ ਵੀ ਪਤਾ ਪੰਦਰਾਂ ਮਿੰਟ ਅਸੀਂ ਇਸੇ ਕਰਕੇ ਸਾਡੀ ਗੱਡੀਆਂ ਉੱਧਰੋਂ ਆਏ ਤਾਂ ਉੱਥੇ ਬਲੋਕੇਜ, ਇੱਧਰ ਆਏ ਇੱਧਰ ਬਲੋਕੇਜ, ਬਲੋਕੇਜ 'ਚ ਫਸੇ ਰਹੇ ਹਾਂ। ਇੰਨੇ ਚਾਅ ਨਾਲ ਲੋਕ ਆਪ ਮੁਹਾਰੇ ਆਏ ਨੇ, ਜਿਵੇਂ ਕਹਿੰਦੇ ਨੇ ਨਾ ਕਿਸੇ ਵਕਤ ਕੰਪੀਟੀਸ਼ਨ 'ਚੋਂ ਲਗਾਮਾਂ ਛੁਡਾ ਕੇ ਦੌੜਦੇ ਹੁੰਦੇ ਨੇ, ਐਂ ਸਾਡੇ ਮਤਲਬ ਕਾਹਲੇ ਹੈ ਵੀ ਕਿਵੇਂ ਅਸੀਂ ਪੈ ਕੇ ਇਲੈਕਸ਼ਨ ਦੇ ਵਿੱਚ ਪੂਰੀ ਤਰ੍ਹਾਂ ਨਾਲ ਸਾਰੀਆਂ ਸੀਟਾਂ 'ਤੇ ਖੂੰਜਾ ਫੇਰ ਕੇ ਦਿਖਾਈਏ congress ਪਾਰਟੀ ਜਿਤਾ ਕੇ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਹਾਲਾਤ ਨੂੰ ਲੈ ਕੇ ਜਾਂ ਕੀ ਚਾਹੁੰਦੇ ਪੰਜਾਬ ਦੀ ਜਿਹੜੀ ਅੰਦਰਲੀ ਜਿਹੜੀ ਦਰਦ ਕੀ ਹੈ ਇਸ ਟਾਈਮ ਪੰਜਾਬ ਦਾ?
ਦੇਖੋ, ਸਹੀ ਗੱਲ ਇਹ ਹੈਗੀ ਹੈ ਕਿ ਪੰਜਾਬ ਦੀ ਵੀ ਤੇ ਦੇਸ਼ ਦੀ ਵੀ ਹਾਲਤ ਡਗਮਗਾ ਰਹੀ ਹੈ, ਕਿਉਂਕਿ ਇੱਥੇ ਇਹ ਸਿਰਫ ਦੋਨੋਂ ਸਰਕਾਰਾਂ ਨੂੰ ਮੈਂ ਕਹੂੰਗੀ ਇਹ ਆਪਦੀ ਸੱਤਾ ਨੂੰ ਮਿਸਯੂਜ਼ ਕਰਕੇ ਆਪਦੀਆਂ ਏਜੰਸੀਆਂ ਦੇ ਰਾਹੀਂ, ਚਾਹੇ ਉਹ ਏਜੰਸੀਆਂ ਈਡੀ ਹੋਵੇ ਜਾਂ ਹੋਰ ਹੋਣ, ਜਾਂ ਉਹ ਪੰਜਾਬ ਦੇ ਵਿੱਚ ਹੋਣ ਵਿਜੀਲੈਂਸ ਹੋਵੇ ਜਾਂ ਹੋਰ ਹੋਵੇ, ਜਾਂ ਈਵਨ ਜਿਹਨੂੰ ਉਹ ਕਹਿੰਦੇ ਗੋਦੀ ਮੀਡੀਆ, ਅੱਜ ਉਹਨਾਂ ਦੇ ਉੱਤੇ ਬੱਬਰ ਸ਼ੇਰ ਬਣ ਕੇ ਉਹ ਲੋਕਾਂ ਨੂੰ ਦਿਖਾ ਰਹੇ ਹੈ। ਔਰ ਲੋਕ ਦੇਖ ਕੇ ਉਹਨਾਂ ਨੂੰ ਹੋਰ ਗੁੱਸਾ ਚੜ੍ਹਦਾ ਹੈ ਕਿ ਤੁਸੀਂ ਕੱਲ੍ਹ ਜਿਹੜੇ ਕ੍ਰਿਟੀਸਾਈਜ਼ ਕਰਦੇ ਰਹੇ ਹੋ congress ਨੂੰ ਜਾਂ ਕਿਵੇਂ ਆਹ ਹੁੰਦਾ ਆਹ ਹੁੰਦਾ, ਜਾਂ ਸਿਕਿਉਰਿਟੀ ਦੇ ਮੁੱਦੇ 'ਤੇ ਜਾਂ ਕੁਛ ਹੋਰ ਦੇ ਮੁੱਦੇ ਦੇ ਉੱਤੇ, ਅੱਜ ਉਹ ਸਾਰੀਆਂ ਚੀਜ਼ਾਂ ਤੁਹਾਡੀਆਂ ਜਿਹੜੀਆਂ ਤੁਸੀਂ ਖੁਦ ਉਦੋਂ ਵੱਧ ਕਰ ਰਹੇ ਹੈਗੇ ਹੋ। ਦੇਸ਼ ਕਰਜ਼ਾਈ ਹੋ ਗਿਆ, ਪੰਜਾਬ ਕਰਜ਼ਾਈ ਹੋ ਗਿਆ, ਔਰ ਪੂਰੀ ਤਰ੍ਹਾਂ ਨਾਲ ਸਾਰੇ ਵਾਅਦਿਆਂ ਤੋਂ ਮੁੱਕਰ ਗਈ ਭਾਰਤ ਦੀ ਸਰਕਾਰ, ਜਿਸ ਤਰ੍ਹਾਂ ਹੁਣ ਖੜਗੇ ਜੀ ਨੇ ਵੀ ਦੱਸਿਆ ਹੈਗਾ। ਔਰ ਇਵੇਂ ਜਿਵੇਂ ਪੰਜਾਬ ਦੇ ਵਿੱਚ ਵੀ ਸਿਰਫ ਇਹ ਕਾਗਜ਼ੀ ਬਣ ਕੇ ਰਹਿ ਗਏ ਨੇ, ਇਸ਼ਤਿਹਾਰ ਬਣ ਕੇ ਰਹਿ ਗਏ ਆ, ਜਾਂ ਆਪਣੇ ਮੀਡੀਆ ਦੇ ਰਾਹੀਂ ਲਵਾਏ ਹੋਏ ਬੁਲਵਾਏ ਹੋਏ ਰਹਿ ਗਏ ਆ, ਐਕਚੁਅਲ ਕੁਛ ਨਹੀਂ। ਪੰਜਾਬ ਦੇ ਲੋਕ ਐਨ ਤਿਆਰ ਬਰ ਤਿਆਰ ਬੈਠੇ ਆ ਕਿ ਅਸੀਂ ਇਹਨਾਂ ਨੂੰ ਸਬਕ ਸਿਖਾਉਣਾ ਹੈਗਾ।
ਕਿਸ ਤਰ੍ਹਾਂ ਬੜਾ ਬੜਾ ਮੈਸੇਜ ਦਿੱਤਾ ਖੜਗੇ ਸਾਹਿਬ ਨੇ ਵੀ ਤਿੰਨ ਕਾਲੇ ਕਾਨੂੰਨ ਸਰਕਾਰ ਨੇ ਬੇਸ਼ੱਕ ਰੱਦ ਕੀਤਾ ਲੇਕਿਨ ਇੰਪਲੀਮੈਂਟੇਸ਼ਨ ਨਹੀਂ ਹੋਈ, ਕੀ ਕਿਸ ਤਰ੍ਹਾਂ ਦੇਖਦੇ?
ਉਹ ਕਰਨੀ ਨਹੀਂ ਉਹਨਾਂ ਨੇ, ਕਿਉਂਕਿ ਕਿਸਾਨਾਂ ਦਾ ਮੈਨੂੰ ਨਹੀਂ ਪਤਾ ਕਿਉਂ ਇਹ bjp ਜਾਂ ਸਪੈਸ਼ਲੀ ਖਾਸ ਤੌਰ ਤੇ ਮੋਦੀ ਜੀ ਨੂੰ ਕਿਸਾਨਾਂ ਨਾਲ ਕੀ ਨਾਰਾਜ਼ਗੀ ਹੈ।
ਪਰ ਉਹ ਕਹਿੰਦੇ ਹਮਦਰਦੀ ਸਾਨੂੰ ਕਿਸਾਨਾਂ ਨਾਲ।
ਮੈਂ ਤੁਹਾਨੂੰ ਇਹ ਦੱਸਦੀ ਹਾਂ ਨਾ, ਹਮਦਰਦੀ ਦੀਆਂ ਮਿਸਾਲਾਂ ਹੀ ਦੇ ਰਹੀ ਹਾਂ। ਜਦੋਂ ਪਹਿਲੀ ਵਾਰ ਇਲੈਕਸ਼ਨ ਲੜੇ ਆ ਮੋਦੀ ਜੀ, ਪੰਜਾਬ 'ਚ ਆਏ ਸੀ, ਇੱਥੇ ਮੈਨੂੰ ਯਾਦ ਹੈ ਹੁਸ਼ਿਆਰਪੁਰ ਵਗੈਰਾ ਸਾਰਾ ਅਕਾਲੀ ਦਲ ਨੇ ਇਕੱਠ ਕੀਤਾ ਸੀ। ਉੱਥੇ ਇੱਕ ਮੁੱਦਾ ਅਸੀਂ ਵੀ ਉਠਾਇਆ ਸੀ, ਲੋਕਾਂ ਨੇ ਵੀ ਉਠਾਇਆ ਸੀ ਕਿ ਜਿਹੜੇ ਸਾਡੇ ਗੁਜਰਾਤ ਦੇ ਵਿੱਚ ਪੰਜਾਬ ਦੇ ਕਿਸਾਨ ਗਏ ਹੈ, ਕਾਨੂੰਨੀ ਤੌਰ 'ਤੇ ਰਜਿਸਟਰੀਆਂ ਕਰਾ ਕੇ ਜ਼ਮੀਨਾਂ, ਕੋਈ ਕਮੀ ਨਹੀਂ ਹੈ, ਤੁਸੀਂ ਉਹਨਾਂ ਦਾ ਉਜਾੜਾ ਨਾ ਕਰੋ। ਤੇ ਇਹਨਾਂ ਨੂੰ ਕਿਹਾ ਸੀ, ਕਿਉਂਕਿ ਢੀਂਡਸੇ ਨਾਲ ਮੇਰੀ ਗੱਲ ਹੋਈ ਸੀ ਬਾਦਲ, ਉਹਨਾਂ ਨੂੰ ਕਿਹਾ ਸੀ ਅਕਾਲੀ ਦਲ ਨੂੰ ਕਿ ਤੁਸੀਂ ਉਹ ਇੱਥੇ ਮੋਦੀ ਸਾਹਿਬ ਤੋਂ ਐਲਾਨ ਕਰਾਓ ਕਿ ਉਹ ਵਾਪਸ ਕਰਨਗੇ, ਔਰ ਤੁਸੀਂ ਕਮਿਟ ਕਰੋ ਕਿ ਤੁਸੀਂ ਕਰਵਾਓਗੇ ਕਹਿ ਕੇ ਵਾਪਸ। ਹੁਣ ਤੁਹਾਡੇ ਸਾਹਮਣੇ ਕਈ ਸਾਲ ਦਸ ਸਾਲ ਰਾਜ ਕਰਕੇ ਬਾਕੀ ਮੋਦੀ ਜੀ, ਇਹਨਾਂ ਨੇ ਕੀਤਾ ਨਹੀਂ। ਹਾਈ ਕੋਰਟ ਨੇ ਕਰਤਾ ਕਿ ਇਹ ਤਾਂ ਲੀਗਲ ਨੇ, ਠੀਕ ਨੇ, ਕਿਸਾਨਾਂ ਨੂੰ ਉਜਾੜਿਆ ਨਹੀਂ ਜਾ ਸਕਦਾ, ਲੇਕਿਨ ਉਹਦੇ ਖਿਲਾਫ ਫੇਰ ਇਹ ਜਿਹੜੀ bjp ਹੈਗੀ ਹੈ ਸਰਕਾਰ ਜਿਹਦੇ ਮੋਦੀ ਜੀ ਨੇ, ਇਹ ਸੁਪਰੀਮ ਕੋਰਟ 'ਚ ਲੈ ਕੇ ਗਏ, ਜਿਹੜਾ ਕੇਸ ਅੱਜ ਤੱਕ ਪੈਂਡਿੰਗ ਪਿਆ, ਉਦੋਂ ਤੋਂ ਮੈਨੂੰ ਨਹੀਂ ਪਤਾ ਕਿਸਾਨਾਂ ਨਾਲ ਕੀ ਨਾਰਾਜ਼ਗੀ ਹੈ। ਹੁਣ ਇਸ ਅੰਦੋਲਨ ਦੇ ਵਿੱਚ ਵੀ ਜੋ ਕੁਝ ਹੋਇਆ, ਅਸੀਂ ਇਕੱਲੇ ਹਿੰਦੁਸਤਾਨ ਨੇ ਨਹੀਂ, ਉਹ ਦੁਨੀਆ ਦੀ ਸਕਰੀਨ ਨੇ ਦੇਖਿਆ। ਔਰ ਇਹੀ ਜਿਹੜਾ ਆਪਾਂ ਕਹਿੰਦੇ ਕਿਸਾਨੀ ਸੂਬਾ ਪੇਟ ਭਰਦਾ ਸਾਰੇ ਹਿੰਦੁਸਤਾਨ ਦਾ ਅਨਾਜ ਦੇ ਨਾਲ, ਔਰ ਕਿਸਾਨ ਤੇ ਜਵਾਨ ਦੇ ਨਾਲ ਅਸੀਂ ਗੱਲ ਕਰਦੇ ਹਾਂ, ਉਹ ਸਾਰਿਆਂ ਥਾਵਾਂ ਤੇ ਇਹਨਾਂ ਨੇ ਕਿਹੜਾ ਬਦਲਾ ਲਿਆ ਹੈ? ਅੱਜ ਵੀ ਜੇ ਢਾਈ ਸਾਲਾਂ 'ਚ ਨਹੀਂ ਕਰ ਸਕੇ ਤਾਂ ਅੱਜ ਢਾਈ ਮਹੀਨਿਆਂ 'ਚ ਕਰ ਦੇਣਗੇ। ਇਹ ਸਿਰਫ ਇੱਕ ਝੂਠੇ ਵਾਅਦੇ, ਮਿੱਠੀਆਂ ਗੋਲੀਆਂ ਉਹ ਕਰ ਰਹੇ ਆ, ਦੇ ਰਹੇ ਆ ਤੇ ਸੂਬੇ ਦੀ ਸਰਕਾਰ ਵਾਲੇ ਵਿੱਚ ਬਹਿ ਕੇ ਦਵਾ ਰਹੇ ਨੇਗੇ। ਕੱਖ ਨਹੀਂ ਕਰਨਾ ਕਿਸਾਨਾਂ ਦੇ ਨਾਲ ਪੂਰੀ ਉਹਨਾਂ ਨੂੰ ਪਤਾ ਨਹੀਂ ਕਿਹੜੀ ਗੱਲ ਦੀ ਦੁਸ਼ਮਣੀ ਹੈ, ਮੈਨੂੰ ਨਹੀਂ ਪਤਾ ਹੁੰਦੀ, ਜਿਹੜੀ ਮੰਦਭਾਗੀ ਹੈ।
ਭਾਜਪਾ ਤੇ ਅਕਾਲੀ ਦਲ ਦੀਆਂ ਸੰਕੇਤ ਆ ਰਹੇ ਵੀ ਆਪਸ ਵਿੱਚ ਗੱਠਜੋੜ ਹੋਣ ਅਲਾਇੰਸ ਹੋਣ ਵਾਲਾ, ਅੱਠ ਔਰ ਪੰਜ ਸੀਟਾਂ ਲੈ ਕੇ ਸ਼ੇਅਰਿੰਗ ਦੀ ਗੱਲ ਵੀ ਚੱਲ ਰਹੀ, ਕਿਸ ਤਰ੍ਹਾਂ ਦੇਖਦੇ ਹੋ ਵੀ?
ਇਹਨਾਂ ਦਾ ਦਿਨ 'ਚ ਚਾਰ ਵਾਰ ਬਦਲਦਾ ਹੈ, ਪਰ ਪਹਿਲਾਂ ਆ ਰਹੇ ਸੀ ਚਾਰ ਪੰਜ ਦਿਨ ਤੋਂ ਪਹਿਲਾਂ ਸੀ ਕੋਈ ਰਾਜੀਨਾਮਾ ਨਹੀਂ ਹੋਣਾ। ਅੱਜ ਫਿਰ ਸ਼ਾਮ ਨੂੰ ਕੱਲ੍ਹ ਲੱਗ ਰਿਹਾ ਸੀ ਵੀ ਇਹਨਾਂ ਦਾ ਹੋ ਗਿਆ ਹੈ, ਸੀਟਾਂ ਦੀ ਸ਼ੇਅਰਿੰਗ ਹੋ ਰਹੀ ਹੈ। ਆ ਹੁਣ ਫਿਰ ਮੇਰੇ ਟੈਲੀਫੋਨ ਤੇ ਆਇਆ ਹੋਇਆ ਸੀਗਾ ਕਿ ਇਹਨਾਂ ਦਾ ਫਿਰ ਟੁੱਟ ਗਿਆ। ਇਹ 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 ਬੰਦਲੇ ਪਏ ਨੇ, ਇਹਨਾਂ ਨੂੰ ਸਮਝ ਨਹੀਂ ਆਉਂਦਾ, ਕੋਈ ਰਾਹ ਨਹੀਂ ਦਿਸਦਾ। ਔਰ ਸਾਰਿਆਂ ਦੇ
ਕੀ ਲੱਗਦਾ ਕੀ ਲੱਗਦਾ ਗੁਜ਼ਾਰਾ ਕਿਸੇ ਦਾ ਦੋਵਾਂ ਦਾ ਪਾਰਟੀ ਆਪਸ ਗੁਜ਼ਾਰਾ ਹੈ ਕਿ ਨਹੀਂ ਹੈ ਇਕੱਲੇ ਲੜਨ?
ਨਹੀਂ, ਮੈਂ ਤੁਹਾਨੂੰ ਦੱਸਦੀ ਹੈਗੀ ਆ, ਇਹ ਸਹਾਰੇ ਤਾਂ ਇੱਕ ਦੂਜੇ ਦੇ ਭਾਲਦੇ ਆ ਮੋਢਿਆਂ ਤੇ, ਕਿਉਂਕਿ ਨਾ ਉਹਨਾਂ ਕੋਲ ਕੁਛ ਹੈ ਨਾ ਉਹਨਾਂ ਕੋਲ ਕੁਛ ਹੈ। ਪਰ ਇਹਨਾਂ ਦਾ ਨਾਲ ਟਿਕਾਓ ਤੇ ਇਹਨਾਂ ਦਾ ਕੰਪਰੋਮਾਈਜ਼ ਜਿਹੜਾ ਕਿਸੇ ਥਾਂ ਤੇ, ਜੋ ਉਹਨਾਂ ਕੋਲ ਕੁਛ ਨਹੀਂ ਉਹ ਮੰਗੀ ਜਾਂਦੇ, ਇਹਨਾਂ ਕੋਲ ਕੁਛ ਨਹੀਂ ਉਹ ਮੰਗੀ ਜਾਂਦੇ ਆ। ਮੈਨੂੰ ਨਹੀਂ ਲੱਗਦਾ, ਲੇਕਿਨ ਅਲਟੀਮੇਟਲੀ ਹੁੰਦਾ ਪਬਲਿਕ ਲਿੰਕ ਨਹੀਂ ਹੁੰਦਾ, ਲੇਕਿਨ ਇਹ ਜ਼ਰੂਰ ਥੋੜ੍ਹੇ ਮੋਟੇ ਸਹਾਰੇ ਇੱਕ ਦੂਜੇ ਦੇ ਲੈਣਗੇ। ਲੇਕਿਨ ਮੈਂ ਜਿਸ ਤਰ੍ਹਾਂ ਕਿਹਾ ਹੈਗਾ ਕਿ ਜਨਤਾ ਪੰਜਾਬ ਦੀ, ਬਲਤਾ ਦੇਸ਼ ਦੀ ਹੈ, ਆਪਾਂ ਪੰਜਾਬ 'ਚ ਖੜ੍ਹੇ ਹਾਂ, ਪੰਜਾਬ ਦੀ ਗੱਲ ਕਰਦੇ ਹਾਂ, ਉਹ ਮਨ ਬਣਾਈ ਬੈਠੀ ਹੈ, ਨਾ bjp ਨਾ ਅਕਾਲੀ ਦਲ ਨਾ ਆਪ, ਸਭ ਨੂੰ ਐਸੇ ਝਾੜੂ ਨਾਲ ਹੀ ਬਾਹਰ ਕੱਢ ਦੇਣਗੇ ਜਿਹੜੇ ਚੱਕੇ ਫਿਰਦੇ ਸੀ ਆਪ ਵਾਲੇ।
ਸੁਖਬੀਰ ਬਾਦਲ ਕਹਿੰਦੇ ਭਾਜਪਾ ਤੇ congress ਤੋਂ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਕੌਣ ਬਚਾ ਸਕਦਾ?
ਇਹ ਪੰਜਾਬ ਨੂੰ congress ਬਚਾਊਗੀ, ਦੇਸ਼ ਨੂੰ ਕਿ congress ਨੇ ਬਚਾਇਆ? ਜਦੋਂ ਸਾਡਾ ਕਾਲਾ ਧਨ ਰੱਖਤਾ ਸੀਗਾ ਗਹਿਣੇ, ਤਾਂ ਫਿਰ ਕਿਹਨੇ ਬਚਾਇਆ? congress ਨੇ। ਮਨਮੋਹਨ ਸਿੰਘ ਜੀ ਆਏ ਸੀਗੇ। ਇਹ ਸਾਰਿਆਂ ਥਾਵਾਂ ਤੇ ਜਦੋਂ ਵੀ ਇਸ ਤਰ੍ਹਾਂ ਹੋਇਆ, ਜੇ ਇੱਥੇ ਅੱਤਵਾਦ ਤੇ ਵੱਖਵਾਦ ਆਇਆ, ਕਿਹਨੇ ਬਚਾਇਆ? congress ਨੇ ਬਚਾਇਆ। ਸੋ congress ਬਚਾਊਗੀ। ਲੇਕਿਨ ਇਹ ਠੀਕ ਹੈ, ਡੈਮੋਕ੍ਰੇਸੀ ਹੈ, ਲੋਕਾਂ ਨੇ ਕਰਕੇ ਦੇਖ ਲਿਆ, ਉਹਨਾਂ ਨੂੰ ਭਰਮ ਭੁਲੇਖਾ ਸੀ ਲੋਕਾਂ ਨੂੰ ਕਿ ਸ਼ਾਇਦ ਇਹ ਜਿਹੜਾ ਬਦਲਾਅ ਲਿਆ ਕੇ ਆਮ ਆਦਮੀ ਪਾਰਟੀ ਜੋ ਕਹਿੰਦੇ ਆ ਕਰਨ, ਲੇਕਿਨ ਮੈਂ ਕਹਿੰਦੀ ਆ ਉਦੋਂ ਵੀ ਦਸ ਗੁਣਾ ਜ਼ਿਆਦਾ ਗੁੱਸਾ ਤੇ ਨਾਰਾਜ਼ਗੀ ਅੱਜ ਪੰਜਾਬ ਦੇ ਸਾਰੇ ਵਰਗਾਂ ਨੂੰ। ਇਸ ਲਈ ਉਹਨਾਂ ਨੂੰ ਪਤਾ ਹੈ ਕਿ congress ਤੋਂ ਬਿਨਾਂ ਚਾਰਾ ਨਹੀਂ, congress ਨੂੰ ਚਾਹਨਾ ਵਾਲੀ ਪਾਰਟੀ congress ਬਣ ਕੇ ਰਹਿ ਗਈ ਹੈ।
ਤਮਾਮ ਲੀਡਰਸ਼ਿਪ ਮੌਜੂਦ ਹੈ, ਮਹਾ ਰੈਲੀ ਸਕਸੈਸਫੁਲ ਤੁਹਾਡੀ ਕਾਫੀ ਕਾਮਯਾਬ ਰਹੀ ਹੈ, ਲੇਕਿਨ ਫਿਰ ਵੀ ਨਵਜੋਤ ਸਿੰਘ ਸਿੱਧੂ ਦੀ ਇੱਥੇ ਨਦਾਰਦ ਰਹਿਣਾ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਨੂੰ ਨਹੀਂ ਪਤਾ ਕਰਕੇ, ਕਿਉਂਕਿ ਮੈਂ ਦੱਸਿਆ ਜਿਸ ਤਰ੍ਹਾਂ ਟ੍ਰੈਫਿਕ ਦੇ ਵਿੱਚ ਮੈਂ ਵੀ ਹੋਈ ਹਾਂ, ਲੇਟ ਹੋਈ ਹੈਗੀ ਹਾਂ, ਤੇ ਮੇਬੀ ਉਹਦੇ ਨਾਲ ਕੋਈ ਗੱਲ ਹੋਵੇ ਜਾਂ ਕਿਤੇ ਬਿਜ਼ੀ ਹੋਵੇ ਜਾਂ ਨਹੀਂ।
ਤੁਸੀਂ ਨਿਮੰਤਰਣ ਭੇਜਿਆ ਸੀ, ਨਿਯੋਤਾ ਭੇਜਿਆ ਸੀ।
ਨਹੀਂ, ਮੈਨੂੰ ਨਹੀਂ ਪਤਾ, ਇਹ ਪੀਸੀਸੀ ਨੂੰ ਪਤਾ ਹੋਊ ਜਾਂ ਏਆਈਸੀਸੀ ਨੂੰ ਪਤਾ ਹੋਣਾ।
ਸੋ ਇਹ ਸਨ ਸਾਬਕਾ ਚੀਫ ਮਿਨਿਸਟਰ ਪੰਜਾਬ ਦੇ ਬੀਬੀ ਰਜਿੰਦਰ ਕੌਰ ਭੱਠਲ ਜੀ। ਉਹਨਾਂ ਦੱਸ ਦਈਏ ਕਿ ਪੰਜਾਬ ਦੇ ਜਿਹੜੀਆਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਾਸਤੇ ਜਿਹੜੀ ਬਿਲਕੁਲ congress ਆਪਣੇ ਬਲਬੂਤੇ ਤੇ ਹੀ ਚੋਣ ਲੜੇਗੀ, ਤਾਂ ਕਿਤੇ ਨਾ ਕਿਤੇ ਜਿਹੜੀ ਤਿੰਨ ਕਾਲੇ ਕਾਨੂੰਨ ਦੀ ਗੱਲ ਵੀ ਕੀਤੀ ਹੈ ਵੀ ਕੇਂਦਰ ਸਰਕਾਰ ਨੇ ਰੱਦ ਨਹੀਂ ਕੀਤੇ, ਲੇਕਿਨ ਅਗਰ congress ਸਰਕਾਰ ਆਉਂਦੀ ਤੇ ਤਿੰਨ ਕਾਲੇ ਕਾਨੂੰਨ ਰੱਦ ਕੀਤੇ ਜਾਣਗੇ। ਇਸ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਨਦਾਰਦ ਰਹਿਣਾ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਕੰਨੀ ਵੀ ਕੱਟ ਰਹੇ ਵੀ ਉਹਨਾਂ ਨੂੰ ਇਸ ਬਾਰੇ ਬਿਲਕੁਲ ਨਹੀਂ ਪਤਾ ਕਿ ਨਿਯੋਤਾ ਮਿਲਿਆ ਕਿ ਨਹੀਂ ਮਿਲਿਆ, ਲੇਕਿਨ ਇਸ ਸਾਰੀ ਸੰਮੇਲਨ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਇੱਥੇ ਨਦਾਰਦ ਰਹਿਣਾ ਕਿਤੇ ਨਾ ਕਿਤੇ ਵੱਡੇ ਵੱਡੇ ਕਾਂਗਰਸੀ ਲੀਡਰ ਦੇ ਵਿੱਚ ਇੱਕ ਆਪਸ ਦੇ ਵਿੱਚ ਕਾਨਾਫੂਸੀ ਵੀ ਹੁੰਦੀ ਰਹੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Samrala.